ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ। Travel With Sardar ਦੇ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਹੁਣ ਆਪਾਂ ਚੱਲੇ ਹਾਂ Sharjah airport ਤੋਂ ਆਪਣੇ ਫਲੈਟ ਵੱਲ, ਜਿਹੜਾ ਇੱਥੋਂ ਨੌ ਦਸ ਕਿਲੋਮੀਟਰ ਦੀ ਦੂਰੀ ਦੇ ਉੱਤੇ ਆ। ਇਹ ਜਿਹੜੀਆਂ ਸੜਕਾਂ ਨੇ, ਇੱਥੇ ਕੋਈ ਕੂਹਣੀ ਮੋੜ ਮੈਂ ਦੇਖਿਆ ਨਹੀਂ ਕਿ ਜਿੱਧਰ ਨੂੰ ਵੀ ਜਾਣਾ ਤੇ ਗੋਲ ਗੋਲ ਮੋੜ ਹੀ ਆ। ਤੇ ਦੂਜੀ ਗੱਲ ਆ ਕਿ ਜਿਵੇਂ ਕਿ ਤੁਸੀਂ ਥੰਬਨੇਲ ਦੇ ਉੱਤੇ ਦੇਖਿਆ ਕਿ ਹਾਈ ਟੈਕ ਘਰ, ਜਿ- ਜਿਹੜੇ ਫਲੈਟ ਵਿੱਚ ਆਪਾਂ ਜਾ ਰਹੇ ਹਾਂ ਉਹਦੀਆਂ ਫੋਟੋਆਂ ਜ਼ਰੂਰ ਦੇਖੀਆਂ ਅਸੀਂ, ਅਤੇ ਉਹ ਆਪਣਾ ਵਾ ਅਤੇ ਜਿੱਥੇ ਰਹਿਣਾ ਅਸੀਂ, ਅਤੇ ਉਹਦੇ ਅੰਦਰ ਅਸੀਂ ਪਹਿਲੀ ਵਾਰ ਚੱਲੇ ਹਾਂ। ਅਤੇ ਹਾਈ ਟੈਕ ਕਿਸ ਤਰ੍ਹਾਂ ਕਿ ਤੁਹਾਡੇ ਮੋਬਾਈਲ ਦੇ ਉੱਤੇ ਤੁਸੀਂ ਫਿੰਗਰਪ੍ਰਿੰਟ ਆਪਣਾ ਦੇ ਦੇਣਾ ਅਤੇ ਉਹ ਗੇਟ ਖੁੱਲ੍ਹ ਜਾਣਾ। ਅਤੇ ਉਸ ਦੀ ਮੇਨ ਬਿਲਡਿੰਗ ਕੋਲੇ ਜਾਂਦੇ ਹੋ ਤਾਂ ਵੀ ਤੁਸੀਂ ਇੱਕ ਫਿੰਗਰਪ੍ਰਿੰਟ ਦੇਣਾ ਜਾਂ ਉਹਦਾ ਕੋਡ ਆ ਉਹ ਲਾਉਣਾ, ਪਹਿਲਾਂ ਬਿਲਡਿੰਗ ਦਾ ਗੇਟ ਖੁੱਲ੍ਹੂਗਾ, ਫਿਰ ਉਸ ਤੋਂ ਬਾਅਦ ਤੁਸੀਂ ਲਿਫਟ ਦੇ ਵਿੱਚ ਜਾਣਾ ਤਾਂ ਉਹਦਾ ਕੋਡ ਆ ਜਿਹੜੀ ਉਹ ਤੁਹਾਡੀ ਸ਼ਕਲ ਹੀ ਉਹਨੇ ਦੇਖ ਲੈਣੀ ਆ ਲਿਫਟ ਨੇ ਕਿ ਸਹੀ ਬੰਦੇ ਜਾ ਰਹੇ ਆ, ਤਾਂ ਲਿਫਟ ਨੇ ਤੁਹਾਨੂੰ ਉੱਪਰ ਲੈ ਜਾਣਾ। ਅਤੇ ਉਹਦਾ ਜਿਹੜਾ ਗੇਟ ਆ ਉਹ ਵੀ ਹਾਈ ਟੈਕ ਆ ਕਿ ਜੇ ਕਿਸੇ ਬੰਦੇ ਨੇ ਤੁਹਾਡੀ ਬੈਲ ਮਾਰਤੀ, ਤੁਸੀਂ ਅੰਦਰ ਹੋ ਚਾਹੇ ਤੁਸੀਂ ਕਿਤੇ ਵੀ ਹੋ ਦੁਨੀਆ 'ਚ, ਅਤੇ ਤੁਹਾਡੀ ਬੈਲ ਆ ਜਿਹੜੀ ਤੁਹਾਡੇ ਮੋਬਾਈਲ 'ਤੇ ਸੁਣੂਗੀ, ਤੁਸੀਂ ਉਹਦੇ ਨਾਲ ਵਾਰਤਾਲਾਪ ਕਰ ਸਕਦੇ ਹੋ, ਵੀਡੀਓ ਕਾਲ ਵੀ ਕਰ ਸਕਦੇ ਹੋ ਅਤੇ ਆਡੀਓ ਕਾਲ ਵੀ ਕਰ ਸਕਦੇ ਹੋ, ਅਤੇ ਇਕੱਲੇ ਤੁਸੀਂ ਉਹਨੂੰ ਦੇਖ ਵੀ ਸਕਦੇ ਹੋ ਆਪਣੀ ਸ਼ਕਲ ਦਿਖਾਏ ਬਿਨਾਂ। ਹਾਈ ਟੈਕ ਕਿਸ ਤਰ੍ਹਾਂ ਕਿ ਉਹਦੇ ਵਿੱਚ ਥਾਂ ਥਾਂ ਅਲਾਰਮ ਲੱਗੇ ਹੋਏ ਆ ਕਿ ਜਦੋਂ ਵੀ ਮਾੜਾ ਜਿਹਾ ਧੂੰਆਂ ਹੋਇਆ ਤਾਂ ਉਹਦਾ ਅਲਾਰਮ ਵੱਜੂ ਅਤੇ ਸਿਕਿਉਰਿਟੀ ਗਾਰਡ ਉੱਥੇ ਪਹੁੰਚਣਗੇ। ਹਾਈ ਟੈਕ ਕਿਸ ਤਰ੍ਹਾਂ ਕਿ ਉਹ ਉਹਦਾ ਜਿਹੜਾ ਟੈਂਪਰੇਚਰ ਆ ਤੁਸੀਂ ਦੂਰੋਂ ਹੀ ਕੰਟਰੋਲ ਕਰ ਸਕਦੇ ਹੋ ਜਾਂ ਘਰੇ ਵੀ ਕੰਟਰੋਲ ਕਰ ਸਕਦੇ ਹੋ, ਕਿਉਂਕਿ ਇੱਥੇ ਗਰਮੀ ਪੈਣ ਦੇ ਬਾਵਜੂਦ ਵੀ ਇਹਨਾਂ ਸ਼ਹਿਰਾਂ ਦੇ ਵਿੱਚ, ਕਿਉਂਕਿ ਦੁਬਈ ਦੇ ਵਿੱਚ ਗਰਮੀਆਂ ਦੇ ਵਿੱਚ ਪੰਜਾਹ ਡਿਗਰੀ temprature ਚਲੇ ਜਾਂਦਾ ਅਤੇ ਅੱਜ ਕੱਲ੍ਹ ਨਵੰਬਰ ਦੇ ਮਹੀਨੇ ਦੇ ਵਿੱਚ ਇੱਥੇ temprature ਆਮ ਹੀ ਆ, ਜਾਣੀ ਕਿ ਕਹਿ ਲਓ ਵੀ ਜ਼ਿਆਦਾ ਗਰਮੀ ਵੀ ਨਹੀਂ ਹੈਗੀ, ਜ਼ਿਆਦਾ ਠੰਡ ਵੀ ਨਹੀਂ ਹੈ ਨੀ ਗੀ। ਪਰ ਜਿਹੜਾ ਅੰਦਰ ਆ, ਅੰਦਰ ਕੋਈ ਪੱਖਾ ਨਹੀਂ ਲੱਗਿਆ ਹੋਇਆ, ਸਾਰਾ temprature ਜਿਹੜਾ ਹੈਗਾ ਉਹ ਸੈਂਟਰਲ ਏਅਰ ਕੰਡੀਸ਼ਨ ਕੰਟਰੋਲ ਕਰਦੀ ਆ। ਇਹ ਰਿਆਦ ਮੁਹੰਮਦ ਸੀਗੇ ਜਿਨ੍ਹਾਂ ਨੇ ਇੱਥੇ ਸਾਨੂੰ ਏਅਰਪੋਰਟ ਤੋਂ ਛੱਡਿਆ ਅਤੇ ਆਹ ਹੈਗੀ ਸਲਿੱਪ। ਏਅਰਪੋਰਟ ਤੋਂ ਵੈਸੇ ਤਾਂ ਦਸ ਕੁ ਕਿਲੋਮੀਟਰ ਹੀ ਸੀਗਾ ਕੁੱਲ, ਅਤੇ ਇਹਨਾਂ ਨੇ ਚੁਤਾਲੀ ਲਏ ਸਾਡੇ ਤੋਂ ਦਰਾਮ।
ਜਦੋਂ ਅਸੀਂ
ਅਤੇ ਇੱਧਰ ਸਾਡੀ ਬਿਲਡਿੰਗ ਆ, ਬਿਲਡਿੰਗ ਦੇ ਵਿੱਚ ਦੇਖਦੇ ਹਾਂ ਕਿੱਧਰ ਨੂੰ ਜਾਣਾ, ਜਿਵੇਂ ਵੀ ਲੱਭਦਾ ਘਰ ਤੁਹਾਨੂੰ ਫਿਰ ਘਰ ਦੀਆਂ ਅਲੱਗ ਗੱਲਾਂ ਕਰਦੇ ਹਾਂ ਆਪਾਂ। ਆਹ ਕਿੱਡੇ ਕਿੱਡੇ ਗਮਲੇ ਆ, ਵਧੀਆ ਗਮਲੇ ਆ ਹਨਾ, ਕਿੱਡੇ ਕਿੱਡੇ ਗਮਲੇ ਆ।
ਆਹ ਕਰ ਇੱਥੇ ਰੈਸਟੋਰੈਂਟ ਆ, ਇਹਦਾ ਸ਼ੋਰੂਮ ਆ। ਉਹ ਸਾਹਮਣੇ ਜਿਹੜੀ ਆ ਉਹ ਬਿਲਡਿੰਗ 'ਚ ਆਪਣਾ ਘਰ ਆ। ਤੇ ਚਲੀਏ।
ਮੈਂ ਬਸ ਵੀਡੀਓ ਬਣਾ ਲਈ।
ਨਹੀਂ ਕੁਛ ਨਹੀਂ, ਬੋਲ ਨਾ ਬਸ। ਇਹ ਇੱਥੇ ਦੀਆਂ ਲਿਫਟਾਂ ਬੜੀਆਂ ਸਪੈਸ਼ਲ।
ਸਹੀ।
ਆਪਾਂ ਜਾਣਾ ਆ, ਆਪਣਾ ਸਮਾਨ ਹੋ ਗਿਆ, ਆਪਾਂ ਜਾਣਾ ਸੱਤ ਸੌ ਚਾਰ ਨੰਬਰ 'ਚ। ਆ ਜਿਹੜਾ ਆ ਲਿਫਟ, ਫੋਟੋਆਂ ਵੀ ਆਉਂਦੀਆਂ ਵਿੱਚ।
ਹੂੰ।
ਛੇ ਸੱਤ।
ਆ ਮੈਨੂੰ ਫੜਾਓ, ਤੁਸੀਂ ਲਿਆਓ।
ਆਹ ਹੁਣ ਕੋਈ ਨਹੀਂ, ਕੋਈ ਨਹੀਂ, ਆ ਜਾਂਦਾ ਹੁਣ ਬਾਹਰ ਆ।
ਸੱਤ ਚਾਰ। ਹਾਈ।
ਹਾਂ, ਸੱਤ ਸੌ ਚਾਰ। ਤੇ
ਹੂੰ। ਖੁੱਲਾ ਨਾ ਬੰਦ।
ਲਓ ਜੀ, ਇਹ ਖੁੱਲ ਗਿਆ। ਪਹਿਲਾਂ ਤਾਂ ਆ ਸਿਕਿਉਰਿਟੀ ਕੈਮਰਾ ਵਾ, ਜੇ ਕੋਈ ਬੰਦਾ ਆਉਂਦਾ। ਇਹ ਆਪਣੀ ਕਿਚਨ, ਹਜੇ ਅੰਦਰ ਵੜੇ ਆ ਆਪਾਂ, ਮੂਹਰੇ ਕਿਚਨ ਆ। ਵਾਹ ਜੀ ਵਾਹ, ਨਹੀਂ ਗੈਸ ਵਾਲੀ ਹੋਈ ਆ। ਤੇ ਆਹ ਹੈਗਾ ਜੀ ਆਪਣਾ ਸੋਫਾ ਤੇ ਆਹ ਹੈਗਾ ਵੱਡਾ ਸਾਰਾ ਟੀਵੀ।
ਇਹ ਕੜਾਹੀ ਚੜਾ
ਇਹ ਟੀਵੀ ਆ ਵੱਡਾ ਸਾਰਾ ਤੇ ਇਹ ਬੂਟੇ ਬਾਟੇ ਲੱਗੇ ਆ ਅੰਦਰ, ਲੋਕ ਲੱਗਿਆ ਹੋਇਆ। ਹੁਣ ਚੱਲੀਏ ਆਪਾਂ ਇੱਧਰ ਹੈਗਾ ਜੀ ਵਾਸ਼ਰੂਮ ਤੇ ਇੱਧਰਲੇ ਪਾਸੇ ਹੈਗਾ ਜੀ ਅਨਦਰ ਬਾਥਰੂਮ। ਦੋ ਬਾਥਰੂਮ ਹੋ ਗਏ। ਸ਼ੈਂਪੂ ਹਾਂਜੀ ਲਾ ਲਓ। ਤੇ ਫਿਰ ਉਹ ਤੋਂ ਬਾਅਦ ਆਹ ਹੈਗਾ ਜੀ ਆਪਣਾ ਬੈੱਡ ਤੇ ਇਹ ਇੱਥੇ ਬਣਿਆ ਹੋਇਆ ਤੇ ਆਹ ਅਲਮੀਰਾ, ਜਿਹੜੀਆਂ ਸਾਰੀਆਂ ਚੀਜ਼ਾਂ ਪਹਿਲਾਂ ਹੀ ਆ ਇੱਥੇ। ਤੇ ਇੱਥੇ ਇਹ ਸ਼ੀਸ਼ਾ ਆਹ ਆਪਣਾ ਐਕਸਟੈਂਸ਼ਨ ਚਾਰਜਿੰਗ ਚੂਰਜਿੰਗ ਲਾਉਣ ਨੂੰ। ਤੇ ਇੱਥੇ ਇਹਦੇ ਵਿੱਚ ਕੀ ਆ, ਇਹ 'ਚ ਪਿਆ ਆਪਣਾ ਡਰਾਇਰ ਤੇ ਇਹ ਟਾਵਲ ਪਿਆ, ਉਹ ਏਅਰ ਕੰਡੀਸ਼ਨ ਤੇ ਆਹ ਟਾਈਮ ਹੋ ਗਿਆ। ਫਰਿੱਜ ਫਰੁੱਜ ਹੋ ਗਿਆ ਜੀ, ਆਹ ਸਾਰਾ ਹੋ ਗਿਆ। ਤੇ ਇੱਧਰ ਆਪਾਂ ਚੱਲਦੇ ਹਾਂ ਆਪਣੀ ਬਾਲਕਨੀ। ਇਹ ਹੋ ਗਈ ਆਪਣੀ ਬਾਲਕਨੀ ਜਿਹਦੇ ਵਿੱਚ ਆਪਾਂ ਬੈਠਣਾ ਸ਼ਾਮ ਨੂੰ। ਤੇ ਆਹ ਹੋ ਗਿਆ ਘਰ ਤੇ ਇਹ ਬਿਲਡਿੰਗ ਆ, ਇਹ ਤੁਰ ਤੱਕ ਉੱਥੋਂ ਆਏ ਆ ਆਪਾਂ ਥੱਲੇ। ਉਹ ਥੱਲੇ ਵੀ ਰੈਸਟੋਰੈਂਟ ਬਣਿਆ ਹੋਇਆ ਕੋਈ, ਲੋਕ ਆ ਰਹੇ ਆ ਜਾ ਰਹੇ ਆ। ਇਹ ਆਪਣਾ ਘਰ ਆ ਗਿਆ ਜੀ ਦੁਬਈ ਦਾ। ਬਾਕੀ ਚੀਜ਼ਾਂ ਦਾ ਤੇ ਚੀਜ਼ਾਂ ਦਾ ਤਾਂ ਫਰਕ ਹੈਗਾ ਹੀ ਆ।
ਪੈਸੇ ਨਾਲ ਹਰ ਚੀਜ਼ ਦਾ ਫਰਕ ਹੈ।
ਹਾਂ, ਆਹ ਆਪਣਾ ਜੀ ਵੱਡਾ ਟੀਵੀ ਆ, ਇਹ ਹੈਗਾ ਸੱਠ ਪੈਂਹਠ ਇੰਚ ਦਾ, ਪੈਂਹਠ ਇੰਚ ਦਾ ਤਾਂ ਹੋਊਗਾ ਜੀ। ਤੇ ਇਹ ਸਾਰੀਆਂ ਚੀਜ਼ਾਂ ਹੋ ਗਈਆਂ। ਅਬਾਊਟ ਕਿਚਨ ਸਾਰੇ ਰੂਲ ਲਿਖੇ ਹੋਏ ਆ, ਜੇ ਕੋਈ ਕਿਸੇ ਚੀਜ਼ ਦੀ ਪ੍ਰੋਬਲਮ ਆਉਂਦੀ ਆ ਤਾਂ ਆਹ, ਤੇ ਬਾਹਰੋਂ ਜੇ ਕੋਈ ਆਊਗਾ ਤਾਂ ਉਹਦੇ ਵਿੱਚ ਸਾਨੂੰ ਇੱਥੇ ਦਿਸੂਗਾ ਕਿ ਕੌਣ ਆਇਆ ਕੌਣ ਨਹੀਂ ਆਇਆ। ਅਸੀਂ ਇੱਥੋਂ ਗੱਲ ਕਰ ਸਕਦੇ ਹਾਂ, ਬਿਲਡਿੰਗ ਤੋਂ ਵੀ ਗੱਲ ਕਰ ਸਕਦੇ ਹਾਂ। ਤੇ ਆਹ ਜਿਹੜਾ ਲੌਕ ਆ, ਇਹ ਲੌਕ ਦਾ ਕੋਡ ਆ, ਇਹਨੂੰ ਆਪਾਂ ਲੌਕ ਲਾ ਸਕਦੇ ਹਾਂ। ਤੇ ਇਹ ਹੈਗਾ ਜੀ ਫਰਿੱਜ। ਫਰਿੱਜ ਹੀ ਦੇਖਦੇ ਹਾਂ ਕੀ ਰੱਖਿਆ, ਕਿਸੇ ਨੇ ਕੁਛ ਰੱਖਿਆ, ਉੱਦਾਂ ਚੱਲ ਰਿਹਾ।
ਕੁਛ ਨਹੀਂ ਹੈਗਾ। ਆਹ ਆਪਣੇ ਕੱਪੜੇ ਧੋਣ ਵਾਲੀ ਮਸ਼ੀਨ ਤੇ ਆਹ ਮਾਈਕ੍ਰੋਵੇਵ, ਟੋਸਟਰ ਤੇ ਉਹ ਹੋ ਗਿਆ। ਤੇ ਇੱਧਰ ਦੇਖਦੇ ਹਾਂ ਕੁਛ ਇੱਥੇ ਵੀ ਪਿਆ ਵਾ, ਮੈਡੀਕਲ ਕਿੱਟ ਵੀ ਪਈ ਆ। ਤੇ ਆਹ ਹੈਗੀ ਚਿਮਨੀ। ਤੇ ਇੱਧਰਲੇ ਪਾਸੇ ਇੱਧਰਲੇ ਪਾਸੇ ਪਈ ਆ ਕਰੋਕਰੀ, ਉਹ ਬਰਤਨ ਪਏ ਆ ਤਲਣ ਤੁਲਣ ਵਾਸਤੇ, ਪਲੇਟਾਂ ਪਈਆਂ। ਤੇ ਇੱਧਰ ਕੀ ਪਿਆ ਵਾ? ਇਹਦੇ ਵਿੱਚ ਕੁਛ ਨਹੀਂ ਪਿਆ। ਇੱਧਰ ਪਿਆ ਗਲਾਸ ਤੇ ਕੱਪ। ਤੇ ਇੱਧਰ ਇੱਧਰ ਵੀ ਕੁਛ ਨਹੀਂ ਪਿਆ। ਓਏ ਹੋਏ, ਸ਼ੌਕਰ ਲੱਗੇ ਹੋਏ ਆ। ਹਾਂ, ਲਓ ਜੀ, ਇਹ ਹੈਗਾ ਜੀ ਭਾਂਡੇ ਧੋਣ ਵਾਲੀ ਮਸ਼ੀਨ, ਜਿਹਦੇ ਵਿੱਚ ਭਾਂਡੇ ਰੱਖ ਦੇਣੇ ਆ ਤੇ ਭਾਂਡੇ ਆਪੇ ਧੋਤੇ ਜਾਣੇ ਆ।
ਤੁਸੀਂ ਹੁਣ ਮੈਨੂੰ ਨਾ
ਤੇ ਆਹ ਹੈਗਾ, ਆਹ ਹੋ ਗਿਆ ਪਾਣੀ ਹੋ ਗਿਆ। ਤੇ ਇੱਥੇ ਦਾ ਵਾਈਫਾਈ ਕੋਡ ਹਜੇ ਮੈਨੂੰ ਪਤਾ ਨਹੀਂ, ਉਹ ਵੀ ਦੇਖਦੇ ਆ। ਚਲੋ ਜੀ, ਬਾਕੀ ਕਰਦੇ ਆ ਗੱਲਾਂ ਫੇਰ। ਇਹ ਆਪਣੀ ਬਾਲਕੋਨੀ ਆ। ਬਾਲਕੋਨੀ ਜਾਣ ਨੂੰ ਦੋ ਰਸਤੇ ਆ, ਉੱਧਰ ਦੀ ਵੀ ਹੈਗਾ, ਇੱਧਰ ਦੀ ਵੀ ਹੈਗਾ। ਦੁਬਈ ਦਾ ਆਪਣਾ ਘਰ। ਇੱਥੇ ਆਪਣਾ ਲੱਗਿਆ ਜੀ ਕੰਟਰੋਲ, ਫੈਨ ਕੰਟਰੋਲ। ਇੱਥੋਂ ਔਨ ਆ ਆਫ, ਛੱਬੀ ਟੈਂਪਰੇਚਰ ਕੀਤਾ ਹੋਇਆ ਆ। ਫੈਨ ਦੀ ਸਪੀਡ ਆਪਾਂ ਥੋੜ੍ਹੀ ਵਧਾਤੀ। ਇੱਥੋਂ ਆਪਾਂ ਟੈਂਪਰੇਚਰ ਘਟਾ ਸਕਦੇ ਹਾਂ। ਇੱਥੇ ਆਪਾਂ ਬਾਈ ਕਰ ਦਿੰਦੇ ਹਾਂ ਟੈਂਪਰੇਚਰ। ਤੇ ਚਲੋ, ਆਹ ਚੀਜ਼ਾਂ ਹੋ ਗਈਆਂ। ਇੱਥੇ ਲਾਈਟ ਨਹੀਂ ਜਗ ਰਹੀ ਇਹਦੇ 'ਚ।
ਵੈਸੇ ਤਾਂ ਬਿਜ਼ਨਸ ਤੋਂ ਨੌਕਰੀ ਪੇਸ਼ਾ ਹੁੰਦੇ ਆ। ਸਾਡਾ ਸਾਡਾ ਤਿੰਨ ਚਾਰ ਕਰੋੜ ਦਾ ਘਰ ਆ, ਇੱਕ ਨੰਬਰ ਪਲਾਟ ਆ, ਬੱਚਾ ਸਾਡਾ ਬਾਹਰ ਆ, ਜ਼ਮੀਨ ਨਹੀਂ ਹੈਗੀ ਜੇ ਤੁਸੀਂ ਪੁੱਛੋ ਸਾਡੇ ਕੋਲ।
ਕੱਲ੍ਹ ਪਰੌਂਠੇ ਲਾਉਂਦੇ ਸੀਗੇ ਤੇ ਆਹ ਦੇਖੋ ਧੂੰਆਂ ਉੱਡਦਾ ਨਾ ਮਾੜਾ ਮਾੜਾ, ਇੱਧਰ ਥੋੜ੍ਹਾ ਜਿਹਾ ਵੱਧ ਗਿਆ ਧੂੰਆਂ ਤਾਂ ਇੱਥੇ ਅਲਾਰਮ ਵੱਜ ਜਾਣਾ। ਫਿਰ ਇਸ ਬਿਲਡਿੰਗ ਵਾਲੇ ਜਿਹੜੇ ਸਿਕਿਉਰਿਟੀ ਗਾਰਡ ਆ ਕੇ ਪੁੱਛ ਕੇ ਜਾਂਦੇ ਆ ਵੀ ਇਹ ਕੀ ਭਾਈ ਤੁਸੀਂ ਤੁਹਾਡੇ ਧੂੰਆਂ ਵਾ। ਤੇ ਜਦੋਂ ਪਰੌਂਠੇ ਬਣਾਉਣੇ ਆ, ਇੰਡੀਅਨ ਡਿਸ਼ ਬਣਨੀ ਆ, ਤੇ ਧੂੰਆਂ ਤਾਂ ਉੱਡਣਾ ਹੀ ਆ, ਆਦੇ ਤਵੇ ਤੇ ਉੱਡਦਾ। ਫਿਰ ਆਹ ਦੇਸੀ ਜੁਗਾੜ ਕਰਤਾ, ਇਹਦੇ ਤੇ ਰਬੜ ਲੈ ਕੇ ਲਿਫਾਫਾ ਹੀ ਚੜਾਤਾ। ਇਹਨੂੰ ਕਹਿੰਦੇ ਆ ਪੰਜਾਬੀ ਦਿਮਾਗ। ਆਪਣਾ ਸਾਰਾ ਸਮਾਨ ਆ ਜਿਹੜਾ ਫਿੱਟ ਹੋ ਗਿਆ ਘਰੇ, ਕੱਪੜੇ ਰੱਖ ਦਿੱਤੇ ਗਏ ਅਤੇ ਭਾਂਡੇ ਰੱਖ ਦਿੱਤੇ ਗਏ। ਹੁਣ ਵਾਰੀ ਆ ਗਈ ਕੂੜੇ ਦੀ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀ ਕਿ ਸੱਤਵੀਂ ਮੰਜ਼ਿਲ ਦੇ ਉੱਤੇ ਆਪਣਾ ਕੂੜਾ, ਆਪਣੇ ਆ ਕੱਪੜੇ ਸੁੱਕਣੇ ਪਏ ਹੋਏ ਆ, ਅਤੇ ਸੱਤਵੀਂ ਮੰਜ਼ਿਲ ਦਾ ਜੇ ਕੂੜਾ ਵਾ ਉਹ ਕਿੱਥੇ ਜਾਊਗਾ ਕਿ ਉਹਨੂੰ ਥੱਲੇ ਸਿੱਟਣ ਜਾਣਾ ਪੈਣਾ। ਅਤੇ ਥੱਲੇ ਵੀ ਇਹ ਸਾਰੀਆਂ ਬਿਲਡਿੰਗ ਜਿਹੜੀਆਂ ਇੱਕੋ ਤਰ੍ਹਾਂ ਦੀਆਂ ਬਣੀਆਂ ਹੋਈਆਂ ਨੇ। ਅਤੇ ਹੁਣ ਆਪਾਂ ਕੂੜੇ ਦੀ ਗੱਲ ਕਰਦੇ ਹਾਂ, ਕੂੜਾ ਕਿੱਥੇ ਸਿੱਟਣਾ, ਕਿਵੇਂ ਕਰਨਾ, ਕੀ ਨਹੀਂ ਕਰਨਾ। ਇਹ ਆਪਣਾ ਲੈਪਟਾਪ ਲੱਗਿਆ ਹੋਇਆ, ਹੁਣ ਆਪਾਂ ਕੂੜਾ ਸਿੱਟ ਕੇ ਆਉਂਦੇ ਹਾਂ। ਅਤੇ ਇਹ ਆਪਾਂ ਗੇਟ ਖੋਲ੍ਹਿਆ ਆਪਣੇ ਫਲੈਟ ਦਾ। ਲੈਫਟ ਸਾਈਡ ਨੂੰ ਜੇ ਜਾਂਦੇ ਹਾਂ ਤਾਂ ਆਪਣੀ ਲਿਫਟ ਆ ਜਿੱਧਰ ਦੀ ਆਪਾਂ ਆਏ ਸੀ ਉੱਪਰ, ਅਤੇ ਇੱਧਰ ਨੂੰ ਜੇ ਜਾਂਦੇ ਹਾਂ ਤਾਂ ਇੱਥੇ ਇੱਕ ਕਮਰਾ ਬਣਿਆ ਹੋਇਆ, ਇੱਕ ਦਰਵਾਜ਼ਾ ਲੱਗਿਆ ਜਿਹਦੇ ਉੱਤੇ ਲਿਖਿਆ ਗਾਰਬੇਜ ਰੂਮ, ਅਤੇ ਬਾਹਰਲੇ ਪਾਸੇ ਉਹਦੀ ਸਵਿੱਚ ਆ। ਪਹਿਲਾਂ ਆਪਾਂ ਸਵਿੱਚ ਔਨ ਕਰਦੇ ਹਾਂ ਅਤੇ ਸਵਿੱਚ ਔਨ ਕਰਨ ਤੋਂ ਬਾਅਦ ਇਹ ਖਾਨਾ ਬਣਿਆ ਹੋਇਆ, ਅਤੇ ਖਾਨਾ ਬਣ ਕੇ ਇੱਥੇ ਇੰਸਟਰਕਸ਼ਨ ਲਿਖੀਆਂ ਹੋਈਆਂ ਵੀ ਕਿਹੜਾ ਚੀਜ਼ ਤੁਸੀਂ ਸਿੱਟਣੀ ਆ, ਕਿਹੜੀ ਨਹੀਂ ਸਿੱਟਣੀ। ਇੱਥੋਂ ਦੀ ਆਪਾਂ ਸਿੱਟ ਦੇਣਾ। ਅਤੇ ਪੰਜਵੀਂ ਮੰਜ਼ਿਲ ਨਾਲ ਵੀ ਇਹੀ ਟਨਲ ਜਿਹੀ ਜੁੜੀ ਹੋਈ ਆ ਕੂੜੇ ਵਾਲੀ, ਛੇਵੀਂ ਨਾਲ ਵੀ ਇਹੀ ਜੁੜੀ ਹੋਈ ਆ, ਚੌਥੇ ਨਾਲ ਵੀ, ਪਹਿਲੇ ਨਾਲ ਵੀ। ਇਹ ਸਾਰਾ ਕੂੜਾ ਜਿਹੜਾ ਥੱਲੇ ਇੱਕ ਡਰੰਮ ਪਿਆ ਬਹੁਤ ਵੱਡਾ ਪਲਾਸਟਿਕ ਦਾ ਸੰਦੂਕ ਜਿੱਡਾ, ਅਤੇ ਉਹਦੇ ਵਿੱਚ ਜਾ ਕੇ ਚਲੇ ਜਾਂਦਾ, ਅਤੇ ਇਹਨੂੰ ਆਪਾਂ ਉੱਥੇ ਸਿੱਟ ਆਉਣਾ। ਅਤੇ ਲੋਕ ਇੱਦਾਂ ਦੇ ਪਾਣੀ ਦੀਆਂ ਬੋਤਲਾਂ ਵਰਤਦੇ ਆ। ਅਤੇ ਹੁਣ ਆਪਾਂ ਚੱਲੀਏ ਕਮਰੇ ਵੱਲ ਨੂੰ। ਇੱਕ ਵਾਰੀ ਮੈਂ ਤੁਹਾਨੂੰ ਫੇਰ ਦੱਸਦਾ ਕਿ ਇੱਕ ਵਾਰੀ ਆਪਾਂ ਫੇਰ ਕੂੜਾ ਸਿੱਟ ਕੇ ਆਵਾਂਗੇ। ਅਤੇ ਇੱਥੇ ਆਹ ਲੱਗਿਆ ਹੋਇਆ ਜੀ ਤੁਹਾਡੀ ਸਕਰੀਨ ਜਿਹੜੀ ਲੱਗੀ ਹੋਈ ਆ, ਇਹ ਇੱਕ ਤਰ੍ਹਾਂ ਦਾ ਐਂਡਰਾਇਡ ਸਿਸਟਮ ਆ, ਸਾਰੇ ਘਰ ਨੂੰ ਇਹ ਕੰਟਰੋਲ ਰੱਖਦਾ। ਅਤੇ ਆਪਾਂ ਫਿਰ ਚੱਲੀਏ ਅਤੇ ਇੱਥੋਂ ਕਿਉਂਕਿ ਕੂੜਾ ਜ਼ਿਆਦਾ ਸੀਗਾ, ਫਿਰ ਆਪਾਂ ਉੱਥੇ ਸਿੱਟਣ ਚੱਲੀਏ। ਫਿਰ ਉਸੇ ਤਰੀਕੇ ਪਹਿਲਾਂ ਆਪਾਂ ਲਾਈਟ ਜਗਾਵਾਂਗੇ। ਅਤੇ ਕੂੜੇ ਦੀਆਂ ਇੱਥੇ ਕਹਿ ਲਓ ਵੀ ਇੱਥੇ ਪੰਜ ਪੰਜ ਲੀਟਰ ਦੀਆਂ ਪਾਣੀ ਦੀਆਂ ਬੋਤਲਾਂ ਸਾਨੂੰ ਖਰੀਦਣੀਆਂ ਪਈਆਂ। ਜਿਹੜਾ ਇੱਥੇ ਤਾਜ਼ਾ ਟੈਪ ਦੇ ਉੱਤੇ ਪਾਣੀ ਆਉਂਦਾ ਉਹ ਥੋੜ੍ਹਾ ਜਿਹਾ ਜਿਵੇਂ ਲੂਣ ਵਾਲਾ ਹੁੰਦਾ, ਘਸਮੈਲਾ ਜਿਹਾ, ਖਾਰਾ ਜਿਹਾ, ਉਸ ਤਰ੍ਹਾਂ ਦਾ ਪਾਣੀ ਆ। ਇਸ ਕਰਕੇ ਪੀਣ ਵਾਸਤੇ ਸਾਨੂੰ ਇਹ ਮਿਨਰਲ ਵਾਟਰ ਦੀਆਂ ਪੰਜ ਪੰਜ ਲੀਟਰ ਦੀਆਂ ਬੋਤਲਾਂ ਲੈਣੀਆਂ ਪਈਆਂ। ਅਤੇ ਇਹ ਕੂੜਾ ਸਿੱਧਾ ਸੱਤਵੀਂ ਮੰਜ਼ਿਲ ਤੋਂ ਗਰਾਊਂਡ ਫਲੋਰ 'ਤੇ ਜਿਹੜਾ ਪਿਆ ਵਾ ਆਪਣਾ ਗਾਰਬੇਜ ਦਾ ਡੰਪ ਪਿਆ, ਉਹ ਵੀ ਜਾਣੀ ਕਿ ਤੁਹਾਨੂੰ ਸਿੱਧਾ ਦਿਸਦਾ ਨਹੀਂ ਅਤੇ ਉਹ ਪਾਰਕਿੰਗ ਦੇ ਵਿੱਚੋਂ ਹੀ ਗੱਡੀ ਵਾਲੇ ਆਪੇ ਹੀ ਲੈ ਜਾਂਦੇ ਆ ਉਹਨੂੰ। ਅਤੇ ਇੱਥੇ ਇੱਕ ਟੈਪ ਵੀ ਲੱਗੀ ਆ, ਬਾਈ ਦੀ ਵੇ ਬਾਹਰ ਕੂੜਾ ਖਿੰਡ ਜਾਵੇ ਤਾਂ ਤੁਸੀਂ ਟੈਪ ਦੇ ਨਾਲ ਉਹਨੂੰ ਸਾਫ਼ ਕਰ ਸਕਦੇ ਹੋ। ਇਹ ਸਾਰੀਆਂ ਜ਼ਿੰਮੇਵਾਰੀਆਂ ਤੁਹਾਡੀਆਂ ਨੇ, ਇੱਥੇ ਕੋਈ ਨੌਕਰ ਨਹੀਂ। ਅਤੇ ਜਿਉਂ-ਜਿਉਂ ਆਪਾਂ ਅੱਗੇ ਅੱਗੇ ਜਾਂਦੇ ਹਾਂ ਤਾਂ ਲਾਈਟਾਂ ਜਿਹੜੀਆਂ ਨੇ ਆਟੋਮੈਟਿਕ ਜਗਦੀਆਂ ਨੇ। ਅਤੇ ਸਭ ਤੋਂ ਪਹਿਲਾਂ ਪੁੱਠੀਆਂ ਉਂਗਲਾਂ ਲਾ ਕੇ ਇਸ ਲੋਕ ਨੂੰ ਔਨ ਕੀਤਾ ਜਾਂਦਾ, ਫਿਰ ਕੋਡ ਪਾਇਆ ਜਾਂਦਾ, ਫਿਰ ਇਹ ਗੇਟ ਖੁੱਲ੍ਹ ਜਾਂਦਾ। ਜੇ ਤੁਹਾਡੇ ਕੋਲੇ ਤੁਹਾਡਾ ਮੋਬਾਈਲ ਹੈਗਾ ਫਿਰ ਤੁਹਾਨੂੰ ਇਹ ਵੀ ਕੰਮ ਕਰਨ ਦੀ ਲੋੜ ਨਹੀਂ। ਜੇ ਵਲੌਗ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਛੇਤੀ ਇਸੇ ਸੀਰੀਜ਼ ਦੇ ਨਵੇਂ ਵਲੌਗ ਦੇ ਵਿੱਚ ਕਰਾਂਗੇ।